ਨਾ ਇੱਥੇ ਬੈਠੀ ਆ ਹੈ, ਕਿਹਨੂੰ ਬੈਣ ਪਾਈ ਜਾਨੀ ਆ? ਮਾਂ ਤਾਂ ਤੇਰੀ ਮਰ ਗਈ ਹੈ, ਮੈਨੂੰ ਦੱਦ ਲਾ ਗਈ ਐ ਤੈਨੂੰ। ਚੱਲ ਉੱਠ ਕੇ ਕੰਮ ਕਾਰ ਕਰ ਲੈ, ਸਾਰਾ ਦਿਨ ਦੰਦਾ ਰੱਖੂਗੀ ਮੇਰੇ ਪੁੱਤ ਤੇ।
ਮੇਰਾ ਕੰਮ ਖਰਾਬ ਕਰਤਾ।
ਕੀ ਹੋ ਗਿਆ ਪੁੱਤ?
ਦੀਦੀ ਨੇ ਮੇਰਾ ਕੰਮ ਖਰਾਬ ਕਰਤਾ।
ਨਾ ਮੈਂ ਤੈਨੂੰ ਕਿੰਨੇ ਵਾਰੀ ਕਹਾ ਵੀ ਤੂੰ ਨਹੀਂ ਆ, ਕਿਹਨੇ ਫੜਾਈਆਂ ਤੈਨੂੰ ਕਿਤਾਬਾਂ ਹੈ?
ਪਾਪਾ, ਜੇ ਮੰਮੀ ਬਾਗੀ ਤਾਂ ਨਾ ਅਰਮਾਨ ਵੀਰੇ ਨੇ ਜੀਣੇ ਨਾ।
ਆ ਦੇਖ ਲਾ ਕਿੰਨੀ ਫਿਕਰ ਆ ਇਹਨੂੰ। ਉਹ ਤੂੰ ਮਾੜੀ ਮੋਟੀ ਫਿਕਰ ਕਰ ਲਿਆ ਕਰ ਇਹਦੀ।
ਮੈਂ ਤਾਂ ਕੋਈ ਫਿਕਰਾ ਨਹੀਂ ਹੁੰਦਾ ਜਦੋਂ। ਲੈ, ਇੰਨਾ ਟਾਈਮ ਹੋ ਗਿਆ, ਮਹਾਰਾਣੀ ਹਜੇ ਸੁੱਤੀ ਪਈ ਐ। ਖੜੇ ਹੋ।
ਮੰਮੀ, ਮੰਮੀ, ਮੈਂ ਤੈਨੂੰ ਇੱਕ ਗੱਲ ਦੱਸਾਂ?
ਕੀ ਆ?
ਮੈਨੂੰ ਨਾ ਹਨਾ ਸੁਪਨਾ ਆਇਆ ਸੀਗਾ ਕਿ ਹਨਾ ਤੁਸੀਂ ਮੈਨੂੰ ਸੁਪਨੇ ਦੇ ਵਿੱਚ ਬਹੁਤ ਸਾਰਾ ਪਿਆਰ ਦੇ ਰਹੇ ਸੀ।
ਸੁਪਨਾ ਸੀਗਾ, ਸੱਚ ਨਹੀਂ ਹੋਣ ਵਾਲਾ। ਦੇ ਰਹੀ ਸੀ ਇਹਨੂੰ ਮੈਂ ਪਿਆਰ।
ਨਾਲੇ ਤੁਸੀਂ ਮੈਨੂੰ ਨਾ ਪਿਆਰ ਨਾਲ ਰੋਟੀ ਖਵਾਈ ਜਾਂਦੇ ਸੀ।
ਹੋਰ ਨਾ ਕਿਤੇ ਤੈਨੂੰ ਆਲੂ ਵਾਲੇ ਪਰੌਠੇ ਖਵਾਉਂਦੀ ਹੋਊਗੀ। ਸੁਪਨਾ ਸੀਗਾ, ਸੁਪਨਾ ਹੀ ਰਹੂਗਾ, ਸੱਚ ਨਹੀਂ ਹੋਣ ਵਾਲਾ। ਨਾ ਤੈਨੂੰ ਕਿੰਨੇ ਵਾਰੀ ਕਹਾਂ ਵੀ ਸੰਧਿਆ ਉੱਠ ਕੇ ਰੋਟੀ ਬਣਾ ਲਿਆ ਕਰ, ਅਰਮਾਨ ਨੇ ਸਕੂਲ ਜਾਣਾਗਾ, ਕੌਣ ਬਣਾਊਗਾ ਉਹਦੇ ਵਾਸਤੇ ਰੋਟੀ? ਪਈ ਹੈਗੀ।
ਕੋਈ ਨਹੀਂ ਮੰਮੀ, ਮੈਂ ਬਣਾ ਲੈਂਦੀ ਹਾਂ ਰੋਟੀ।
ਨਾ ਹੋਰ ਮੈਂ ਬਣਾਉਂਗੀ, ਜੇ ਬਣਾ ਲਾ, ਮੈਂ ਉਹਨੂੰ ਤਿਆਰ ਕਰਦੀ ਆਂਗੀ।
ਐਤਕੀ ਤਾਂ ਕਟਿੰਗ ਬਹੁਤ ਸੋਹਣੀ ਹੋਈ ਆ, ਸੋਹਣਾ ਲੱਗਿਆ ਨਾ। ਲੈ ਹੋ ਗਿਆ ਮੇਰਾ ਪੁੱਤ ਤਿਆਰ।
ਮੰਮਾ, ਸਾਰੇ ਜਵਾਕ ਸਕੂਲ 'ਚ ਚੀਜ਼ੀ ਲੈ ਕੇ ਆਉਂਦੇ ਆ, ਮੈਨੂੰ ਵੀ 10 ਰੁਪਏ ਦੇ ਦੇਗੀ?
ਲੈ ਪੁੱਤ, 10 ਰੁਪਿਆਂ ਦੀ ਕੀ ਗੱਲ ਕਰਦਾ, ਸਾਰੇ ਪੈਸੇ ਤੇਰੇ ਆ। ਅੱਛਾ ਚੱਲ, ਕੀ ਖਾਏਂਗਾ?
ਮੰਮਾ, ਇੱਕ ਤਾਂ ਟਾਫੀਆਂ ਖਾਊਂਗਾ, ਇੱਕ ਕੁਰਕੁਰੇ ਖਾਊਂਗਾ।
ਅੱਛਾ, ਕੁਰਕੁਰੇ ਖਾਏਂਗਾ ਹੈ? ਲੈ ਦੇ ਦਿੰਦੀ 10 ਰੁਪਏ, ਆ ਲੈ ਖਾ ਲਈ ਕੁਰਕੁਰੇ। ਕਿਸੇ ਨਾਲ ਸ਼ੇਅਰ ਨਹੀਂ ਕਰਨਾ, ਇਕੱਲੇ ਹੀ ਖਾਈ, ਚੰਗਾ?
ਠੀਕ ਹੈ ਮੰਮਾ।
ਮੇਰਾ ਸੋਹਣਾ ਪੁੱਤ।
ਮੰਮੀ, ਮੰਮੀ, ਰੋਟੀਆਂ ਬਣ ਗਈਆਂ, ਮੈਂ ਵੀ ਸਕੂਲ ਲਈ ਰੈਡੀ ਹੋ ਜਾ।
ਨਾ ਤੈਨੂੰ ਕਿਹਨੇ ਕਿਹਾ ਸਕੂਲ ਜਾਣ ਨੂੰ? ਚੁੱਪ ਕਰਕੇ ਘਰੇ ਬਹਿ ਜਾ, ਨਹੀਂ ਜਾਣਾ। ਹੋਊਗਾ ਤੇਰੀਆਂ ਪੜਾਈਆਂ। ਜਾਣਾ ਇਹਨੇ ਸਕੂਲ ਮਹਾਰਾਣੀ ਨੇ। ਮੈਂ ਤੇ ਰੋਟੀ ਲੈ ਕੇ ਆਉਣੀ ਹੈ, ਚੰਗਾ? ਆਜਾ ਪੁੱਤ, ਚੱਲ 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 ਚੱਲ, ਤੇਰੀ ਬੈਨ ਨਾ ਲੰਘ ਜੇ, ਫੇਰ ਔਖਾ ਹੋ ਜਾਊਗਾ। ਮੈਂ ਇੱਥੇ ਬੈਠੀ ਆ ਹੈ, ਕਿਹਨੂੰ ਬੈਣ ਪਾਈ ਜਾਂਦੀ ਆ? ਮਾਂ ਤਾਂ ਤੇਰੀ ਮਰ ਗਈ ਹੈ, ਮੈਨੂੰ ਦੱਦ ਲਾ ਗਈ ਐ ਤੈਨੂੰ। ਚੱਲ ਉੱਠ ਕੇ ਕੰਮ ਕਾਰ ਕਰ ਲੈ। ਸਾਰਾ ਦਿਨ ਦੰਦਾ ਰੱਖੂਗੀ ਮੇਰੇ ਪੁੱਤ ਤੇ। ਦੁਸ਼ਕਣ ਨੂੰ ਕੀ ਹੋਇਆਗਾ? ਚੱਲ ਪੋਚਾ ਲਾ। ਕਿਵੇਂ ਬਿਲਕਦੀ ਹੈਗੀ।
ਉਹ ਗਗਨ ਪੁੱਤ, ਤੂੰ ਸਕੂਲ ਨਹੀਂ ਗਿਆ ਅੱਜ?
ਹਾਂਜੀ। ਪਾਪਾ। ਪਾਪਾ, ਮੇਰਾ ਜੀ ਨਹੀਂ ਕਰਿਆ।
ਜੀ ਨਹੀਂ ਕਰਿਆ? ਤੇ ਬੈਠ। ਕਿਉਂ ਨਹੀਂ ਜੀ ਕਰਿਆ ਪੁੱਤ ਤੇਰਾ?
ਪਾਪਾ, ਮੈਨੂੰ ਮੰਮੀ ਨੇ ਨਹੀਂ ਜਾਣ ਦਿੱਤਾ। ਮੰਮੀ ਕਹਿੰਦੇ ਨਾ ਤੂੰ ਘਰ ਦੇ ਕੰਮ ਕਰ।
ਮੰਮੀ ਕਹਿੰਦੀ ਘਰ ਦੇ ਕੰਮ ਕਰ। ਤੂੰ ਸਕੂਲ ਜਾਇਆ ਕਰ ਪੁੱਤ, ਪੜ੍ਹਾਈ ਸਾਰਿਆਂ ਨੂੰ ਜ਼ਰੂਰੀ ਹੁੰਦੀ ਆ। ਕੰਮਾਂ ਦਾ ਕੀ ਹੈ, ਇਹ ਤਾਂ ਹੁੰਦੇ ਹੀ ਰਹਿਣਗੇ। ਨਹੀਂ ਹੈਗਾ, ਚੰਗਾ।
ਤੁਸੀਂ ਕਦੋਂ ਆਏ?
ਬਸ ਮੈਂ ਹੁਣੀ ਆਇਆ। ਨਾਲੇ ਤੂੰ ਗਗਨ ਨੂੰ ਸਕੂਲ ਕਿਉਂ ਨਹੀਂ ਭੇਜਿਆ ਹੈਗਾ?
ਮੈਂ ਨਹੀਂ ਭੇਜਿਆ ਇਹਨੂੰ ਸਕੂਲ, ਇਹ ਕਹਿੰਦੀ ਮੇਰਾ ਟੈਸਟ ਹੈ, ਮੇਰੇ ਯਾਦ ਨਹੀਂ, ਆਪ ਹੀ ਨਹੀਂ ਗਈ।
ਉਹ ਤਾਂ ਕਹਿੰਦੀ ਮੈਨੂੰ ਮੰਮੀ ਨੇ ਕਿਹਾ ਕੰਮ ਕਰਨ ਲਈ। ਉਹ ਕਿਉਂ ਤੂੰ ਜਵਾਖੜੀ ਨੂੰ ਦੋ ਅੱਖਰ ਪੜ੍ਹ ਲੈਣ ਦੇ।
ਲੈ, ਕੰਮ ਕਰਨ ਨੂੰ ਮੈਂ ਹੈ ਤਾਂ ਹੈਗੀ ਆ। ਮੈਂ ਇਹਨੂੰ ਕਿਹਾ ਸੀ ਪੁੱਤ ਜਾ ਵਗ ਜਾ ਸਕੂਲ, ਫਿਰ ਕੀ ਹੋਇਆ ਜੇ ਟੈਸਟ ਨਹੀਂ ਜਾ, ਤੂੰ ਟੀਚਰਾਂ ਨੂੰ ਕਹਿ ਦੀ ਆਪਦਿਆਂ ਨੂੰ। ਇਹ ਕਹਿੰਦੀ ਮੈਂ ਨਹੀਂ ਜਾਣਾ ਮੰਮੀ, ਮੈਨੂੰ ਟੀਚਰ ਕੁੱਟੂਗਾ। ਮੈਂ ਚੱਲ ਨਾ ਜਾ, ਤੇਰੀ ਮਰਜ਼ੀ ਆ।
ਤੇ ਚੱਲ ਠੀਕ ਹੈ, ਕੋਈ ਗੱਲ ਨਹੀਂ, ਕਰ ਲਓ ਕੰਮ ਰਲ ਮਿਲ ਕੇ, ਤੇ ਉਹਨੂੰ ਸਮਝਾ ਦੀ ਮਾੜਾ ਮੋਟਾ।
ਚਾਹ ਬਣਾਵਾਂ ਤੁਹਾਡੇ ਵਾਸਤੇ?
ਚੰਗਾ। ਨਾ, ਚਾਹ ਤਾਂ ਰਹਿਣ ਦੇ, ਮੈਂ ਆ ਕੇ ਰੋਟੀ ਖਾਊਂਗਾ। ਮੈਂ ਮਾੜਾ ਜਿਹਾ ਖੇਤ ਗੇੜਾ ਮਾਰਿਆ।
ਠੀਕ ਹੈ, ਜਾਇਓ।
ਉਹਨੂੰ ਸਮਝਾ ਦੀ ਗਗਨ ਨੂੰ ਤੂੰ। ਚੰਗਾ।
ਹਾਂ, ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ ਵੀ ਵਗ ਜੂਗੀ ਕੱਲ ਨੂੰ। ਚੱਲ।
ਹਾਂ।
ਨਾ ਮੇਰੀ ਗੱਲ ਸੁਣਨੀ, ਕੀ ਦੱਸਦੀ ਸੀ ਆਪਦੇ ਪਿਓ ਕੋਲ ਇਹ? ਕੀ ਬੋਲੀ ਸੀਗੀ ਕਿ ਮੰਮੀ ਮੈਨੂੰ ਸਕੂਲ ਨਹੀਂ ਜਾਣ ਦਿੰਦੀ। ਨਾ ਮੈਂ ਨੀ ਤੈਨੂੰ ਜਾਣ ਦਿੰਦੀ ਸਕੂਲ ਹੈ, ਕਿ ਡਿਪਲੋਮਾ ਕਰ ਲੇਂਗੀ ਤੂੰ, ਲੱਗੂਗੀ ਇਹ ਨੌਕਰੀਆਂ। ਉਹ ਤੇਰੀ ਮਾਂ ਨਾ ਮਰ ਗਈ ਹੈ, ਪੱਲੇ ਤੈਨੂੰ ਮੇਰੇ ਪਾ ਗਈ।
ਮੰਮੀ, ਮੰਮੀ, ਮੈਂ ਤਾਂ ਤੁਹਾਨੂੰ ਕੁਛ ਨਹੀਂ ਦੱਸਿਆ ਸੀਗਾ।
ਕਿੱਥੇ ਰੋਟੀ ਲੱਗੀ ਹੈਗੀ। ਆ ਤੂੰ ਤਾਂ ਕਾਹਨੂੰ ਬੋਲਦੀ ਆ, ਕਾਹਨੂੰ ਬੋਲਦੀ ਆ ਤੂੰ ਤਾਂ? ਉਹ ਐਡੀ ਜ਼ਬਾਨ ਆ ਨਾ ਜਿਹੜੀ ਕੈਂਚੀ ਵਾਂਗੂ ਚੱਲਦੀ ਆ, ਵੱਢ ਕੇ ਧਰ ਦੂੰਗੀ। ਹੁਣ ਦੱਸੀ ਕੁਛ ਵੀ ਤੂੰ। ਕਰ ਕੰਮ, ਜਾਊਗੀ ਇਹ ਸਕੂਲ।
ਤੇਰੇ ਤੇਰੇ ਤੇਰੇ।
ਗੱਲ ਸੁਣ ਪ੍ਰੀਤ ਪੁੱਤ।
ਹਾਂ ਮਾਸੀ, ਹੋ ਠੀਕ ਆ?
ਹਾਂ ਪੁੱਤ ਹਾਂ, ਤੂੰ ਕਿੱਧਰ ਕੰਮਾਂ ਧੰਦੇ 'ਚ ਤੁਰਿਆ ਫਿਰਦਾ?
ਉਹ ਬਸ ਮੈਂ ਤਾਂ ਇੱਧਰ ਹੀ ਜਾਂਦਾ ਸੀਗਾ ਮਾਸੀ। ਕਿਵੇਂ?
ਕਿੱਧਰ ਬੇ ਪੁੱਤ, ਮਾੜਾ ਮੋਟਾ ਘਰ ਦਾ ਵੀ ਖਿਆਲ ਰੱਖਿਆ ਕਰ।
ਉਹ ਘਰੇ ਤੇਰੀ ਨੂੰਹ ਰਾਣੀ ਹੈਗੀ ਆ।
ਨੂੰਹ ਰਾਣੀ ਦਾ ਵੀ ਹਾਲ ਆ ਘਰੇ, ਜਿਹੜੀ ਤੇਰੀ ਜਵਾਕੜੀ ਤੂੰ ਉਹਦਾ ਵੀ ਖਿਆਲ ਰੱਖਿਆ ਕਰ।
ਉਹ ਜਵਾਕੜੀ ਦਾ ਖਿਆਲ ਰੱਖਦੀ ਹੈਗੀ ਉਹ।
ਤੂੰ ਤਾਂ ਪੁੱਤ ਵਗ ਜਾਣਾ ਆਪਦੇ ਕੰਮੀ ਧੰਦੀ, ਤੇ ਉਹਦਾ ਵਿਚਾਰੀ ਦਾ ਬੜਾ ਜਿਉਣਾ ਔਖਾ ਕਰ ਰੱਖਿਆ ਉਹਨੇ।
ਹਾਂ। ਨਾ ਨਾ ਮਾਸੀ, ਤੈਨੂੰ ਤਾਂ
ਨਾ ਪੁੱਤ ਕਾਹਨੂੰ, ਮੈਂ ਆਪਦੇ ਅੱਖੀ ਦੇਖਦੀ ਆ ਸਾਰਾ ਕੁਛ। ਭਲੇ ਨਾ ਪੁੱਤ, ਤੇ ਲੈ ਐਵੇਂ ਭੁਲੇਖਾ ਕਿਉਂ ਭਾਜੀ, ਮੈਨੂੰ ਭਲਾ ਕੀ ਲੋੜ ਆ ਤੈਨੂੰ ਖੜਾ ਕੇ ਕਹਿਣ ਦੀ ਗੱਲ ਇਹ ਹੈਂ?
ਉਹ ਤੈਨੂੰ ਹੀ ਭੁਲੇਖਾ ਪਿਆ ਹੋਣਾ।
ਦੱਸ, ਬਹੁਤ ਜ਼ਿਆਦਾ ਉਹਦਾ ਤਾਂ ਵਿਚਾਰੇ ਦਾ ਉਹਨੇ ਬੁਰਾ ਹਾਲ ਕਰ ਰੱਖਿਆ, ਇੰਨੀ ਕੁ ਉਹ ਕਰ ਰੱਖੀ ਹੈ ਜਵਾਕੜੀ। ਦੱਸ, ਸਾਰਾ ਦਿਨ ਉਹ ਤਾਂ ਕੰਮ ਧੰਦੇ ਕਰਾਉਂਦੇ, ਝਿੜਕਾਂ ਕਰਦੀ ਹੈ, ਮਾਰ ਪਟਾਈ ਕਰਦੀ ਹੈ। ਭਰਾਵਾ ਮੈਥੋਂ ਤਾਂ ਨਹੀਂ ਝੱਲੀ ਗਈ, ਮੇਰਾ ਤਾਂ ਸੀਤ ਨਿਕਲ ਗਿਆ। ਮੈਂ ਤਾਂ ਆਖਾਂ ਮੈਨੂੰ ਟੱਕਰਨ ਦੇ ਪ੍ਰੀਤ ਨੂੰ, ਮੈਂ ਉਹਨੂੰ ਮੈਂ ਦੱਸੂੰਗੀ ਵੀ ਤੂੰ ਕਿਹੜੇ ਖਿਆਲਾਂ 'ਚ ਡੁੱਬਿਆ ਪੁੱਤ, ਫਿਰ ਉਹਦਾ ਵੀ ਤਾਂ ਖਿਆਲ ਰੱਖ ਜਵਾਕੜੀ ਦਾ।
ਨਾ ਨਾ ਤਾਂ ਮਾਸੀ ਆਪਣਾ ਤੈਨੂੰ ਐਵੇਂ ਭੁਲੇਖਾ ਪਿਆ ਹੋਊਗਾ।
ਨਹੀਂ ਪੁੱਤ, ਤੂੰ ਭੁਲੇਖਾ ਕਾਹਨੂੰ ਪੁੱਤ, ਮੈਂ ਤਾਂ ਆਪਦੇ ਅੱਖੀ ਦੇਖ ਕੇ ਆਈ ਹਾਂ ਅੱਜ ਕਮਲੇ, ਮੈਂ ਤਾਂ ਰੋਟੀ ਨੀ ਟੱਪੀ ਹੈਗੀ ਗੀ।
ਉਹ ਤਾਂ ਇੰਨਾ ਧਿਆਨ ਰੱਖਦੀ ਆ ਉਹਦਾ। ਅੱਛਾ।
ਹਾਂ, ਮੈਂ ਤਾਂ ਆਪਦਾ ਵੀ ਇੰਨਾ ਮੇਰੇ ਤਾਂ ਜੀ ਹੈਰਾਨ ਹੋਇਆ, ਰੋ ਰੋ ਕੇ ਮੈਂ ਆਪਦਾ ਹਾਲ ਕਰਤਾ। ਮੈਂ ਆਖਿਆ ਪ੍ਰੀਤ ਨੇ ਜਮੀ ਆਪਦੇ ਘਰ ਦਾ ਖਿਆਲ ਨਹੀਂ ਹੈਗਾ ਤੇ ਜਵਾਕੜੀ ਦਾ ਖਿਆਲ ਨਹੀਂ ਹੈਗਾ। ਦੱਸ, ਸਾਰੇ ਚੀਜ਼ਾਂ ਪਿਆਰੀਆਂ ਹੁੰਦੀਆਂ ਨੇ, ਧੀ ਪੁੱਤ ਵੀ ਪੁੱਤ ਪਿਆਰੇ ਹੁੰਦੇ ਨੇ।
ਚੱਲ ਕੋਈ ਗੱਲ ਨਹੀਂ ਮਾਸੀ।
ਮਾੜੀ ਕਿਸਮਤ ਵਾਲੀ ਵਿਚਾਰੀ ਉਹ ਹੈ ਜਵਾਕੜੀ ਹੈ। ਤੂੰ ਤਾਂ ਇੰਨਾ ਰੱਖਦਾ ਉਹਦੇ ਨਾਲ, ਤੈਨੂੰ ਮੇਰੇ ਘਰ ਵਾਲੀ ਇੰਨਾ ਰੱਖਦੀ ਆ।
ਚੱਲ ਕੋਈ ਗੱਲ ਨਹੀਂ ਮਾਸੀ।
ਭਾਈ ਮੈਂ ਤਾਂ ਅੱਜ ਬੜਾ ਹੈਰਾਨ ਹੋਈ ਆਂ ਤੇ ਦੇਖ ਕੇ।
ਚੱਲ ਕੋਈ ਗੱਲ ਨਹੀਂ ਮਾਸੀ, ਮੈਂ ਕਰੂੰਗਾ ਗੱਲ ਘਰੇ। ਚੰਗਾ।
ਤੂੰ ਭਾਈ ਜਾ ਕੇ ਗੱਲ ਕਰ ਹੁਣੀ, ਦੇਖ ਕੋਈ ਉਹਨੂੰ ਕਹਿ ਕੁਛ ਮਾੜਾ ਮੋਟਾ।
ਚੱਲ ਕੋਈ ਗੱਲ ਨਹੀਂ ਮਾਸੀ, ਮੈਂ ਕਰੂੰਗਾ ਗੱਲ।
ਤੂੰ ਹੁਣ ਕਿੱਧਰ ਜਾਣਾਗਾ?
ਉਹ ਬਸ ਮੈਂ ਕੰਮ ਜਾ ਕੇ ਆ ਕੇ ਗੱਲ ਕਰੂੰਗਾ।
ਤੂੰ ਕੰਮ ਕਿੱਧਰ ਜਾਣਾ? ਤੂੰ ਬਾਅਦ ਤੂੰ ਮੈਂ ਨਾਲ ਹੀ ਚੱਲ, ਫਿਰ ਗੱਲ ਕੱਲ ਨੂੰ ਕਹਿ ਦੇ ਕੋਈ ਮਾਸੀ ਝੂਠ ਬੋਲੀ ਤੂੰ ਲੜਾ ਗਈ, ਉਹ ਮੂੰਹ ਤੇ ਗੱਲ ਕਰੇਂਗਾ ਜੇ ਫੇਰ ਹੀ ਹੈ।
ਚੱਲ ਕੋਈ ਨਾ ਮਾਸੀ, ਮੈਂ ਕਰ ਲੂ। ਜੇ ਤੂੰ ਗਈ ਨਾ ਤਾਂ ਵਾਧਾ ਵੱਜੂਗਾ, ਉਹ ਕਹੂਗੀ ਤੂੰ ਉਂਗਲਾਂ ਲਾਉਣੀ ਆ, ਉਂਗਲਾਂ ਲਾ ਕੇ ਭੇਜਿਆ।
ਉਂਗਲਾਂ ਲਾਉਣ ਵਾਲੀ ਕਿਹੜੀ ਗੱਲ ਹੈ ਇਹਦੇ ਵਿੱਚ? ਮੈਂ ਅੱਖੀ ਦੇਖੀ ਹੈਗੀ, ਉਂਗਲਾਂ ਕਾਹਤੋਂ ਲਾਈਆਂ ਨੇ ਮੈਂ?
ਚੱਲ ਕੋਈ ਗੱਲ ਨਹੀਂ ਮਾਸੀ, ਮੈਂ ਗੱਲ ਕਰ ਲੂੰਗਾ। ਮੈਂ ਤੈਨੂੰ ਬਾਅਦ ਚ ਆਪੇ ਦੱਸ ਦੂੰ ਸਾਰਾ ਕੁਝ।
ਵੇ ਤੁਸੀਂ ਤਾਂ ਅੱਜ ਕੱਲ੍ਹ ਟੱਬਰਾਂ ਦੇ ਹੋ ਗਏ, ਧੀਆਂ ਪੁੱਤਾਂ ਦੇ ਕਿਉਂ ਨਹੀਂ ਬਣਦੇ? ਮੈਂ ਤੈਨੂੰ ਕਹਿੰਦੀ ਵੀ ਚੱਲ ਫੇਰ ਕਰੀ ਕੰਮ ਧੰਦੇ ਤਾਂ ਤੂੰ ਪਹਿਲਾਂ ਜੇ ਹਾਲਤ ਦੇਖ ਉਹਦਾ ਕੁੜੀ ਦਾ ਕੀ ਹਾਲ ਕਰ ਰੱਖਿਆ ਹੈਗਾ। ਮਸਾਂ ਉਹਨੂੰ ਬਰਿਆ ਕੇ ਆਈਆਂ, ਕੁੜੀ ਦੇ ਤਾਂ ਪਾਣੀ ਨੀ ਟੱਪੇ, ਉਦੋਂ ਮੇਰੇ ਨਾਲ ਟੱਪੇ ਦੇਖ ਕੇ ਉਹਦੇ ਕੰਨੀ।
ਚੱਲ ਕੋਈ ਗੱਲ ਨਹੀਂ ਮਾਸੀ, ਮੈਂ ਕਰ ਲੂੰਗਾ ਪਤਾ, ਤੂੰ ਟੈਨਸ਼ਨ ਨਾ ਲੈ।
ਤੂੰ ਕਦੋਂ ਪਤਾ ਕਰੇਂਗੇ? ਨਾ ਭਾਈ, ਤੈਨੂੰ ਤਾਂ ਉਹੀ ਗੱਲ ਉਹੀ ਚੰਗੀ ਹੋ ਗਈ ਹੈ।
ਦੀਦੀ, ਇਹ ਤੋਂ ਬਾਅਦ ਕੀ ਆਊਗਾ? ਆਏ ਦਿਨ ਮੇਰਾ ਕੰਮ ਖਰਾਬ ਕਰਤਾ, ਮੇਰੀ ਮੈਡਮ ਮੈਨੂੰ ਕੁੱਟਣਗੀਆਂ। ਦੀਦੀ ਨੇ ਮੇਰਾ ਕੰਮ ਖਰਾਬ ਕਰਤਾ।
ਕੀ ਹੋ ਗਿਆ ਪੁੱਤ?
ਦੀਦੀ ਨੇ ਮੇਰਾ ਕੰਮ ਖਰਾਬ ਕਰਤਾ।
ਨਾ ਮੈਂ ਤੈਨੂੰ ਕਿੰਨੇ ਵਾਰੀ ਕਹਾ ਵੀ ਤੂੰ ਨਹੀਂ ਆ ਕਿਹਨੇ ਫੜਾਈਆਂ ਤੈਨੂੰ ਕਿਤਾਬਾਂ ਹੈ? ਤੂੰ ਦਿੰਦਾ ਰੱਖ ਦਿੰਦੀ ਹੈ ਸਾਰਾ ਦਿਨ ਉਹਨੂੰ ਹੱਸਦੇ ਨੂੰ ਦੇਖ ਹੀ ਨਹੀਂ ਸਕਦੀਗੀ। ਉਹ ਕੱਪੜੇ ਪਏ ਆ ਕਦੋਂ ਦੇ, ਕਦੋਂ ਦੇ ਕਿਹਾ ਵੀ ਧੋਲਾ, ਪੜਾਈਆਂ ਕਰੂਗੀ ਇਹ। ਫੜਾ ਲੈ ਪੰਨੇ, ਜਾ ਜਾ। ਹੁਣ ਚੱਕਦੀ ਦਿਖਾਈ ਮੈਨੂੰ ਕਿਤਾਬਾਂ। ਉਰੇ ਪੁੱਤ, ਲੈ ਮੈਂ ਕਰਾਵਾਂ। ਕੀ ਕਰਨਾਗਾ?
ABC।
ਆ ਦੇਖ, ਮੈਂ ਸਿਖਾਉਣੀ ਆ ਤੈਨੂੰ ABC। ਆ ਦੇਖ, ਅਗਲੀ ਲਾਈਨ ਆਊਗੀ, ਠੀਕ ਹੈ? ਮੈਡਮ ਨੇ ਕੋਈ ਟੈਸਟ ਵਗੈਰਾ ਲਿੱਤਾ ਸੀ? ਨਾਲ ਤੂੰ ਕਹਿੰਦੀ ਸੀ ਮੇਰੇ ਟੈਸਟ ਆ। ਦੇਖਾ ਤੇਰੀ ਕਾਪੀ ਤੇ। ਬੈਗ ਕਿੱਥੇ ਰੱਖਿਆ?
ਅੰਦਰ।
ਕਿਵੇਂ ਪਈਆਂ ਸੰਦੀਪ?
ਕੁਝ ਨਹੀਂ ਜੀ, ਮੇਰੇ ਸਿਰ ਜਦੋਂ ਕੀ ਆਂਦਾ ਸੀ।
ਕੰਮ ਤਾਂ ਸਾਰਾ ਦਿਨ ਗਗਨ ਕਰਦੇ ਆ, ਤੇਰਾ ਸਿਰ ਕਾਹਦੇ ਨਾਲ ਦੁਖਣ ਲੱਗ ਗਿਆ?
ਕਿਹਨੇ ਕਿਹਾ ਵੀ ਉਹ ਕਰਦੀ ਆ ਕੰਮ?
ਉਹ ਜੇ ਮੈਨੂੰ ਘਰੋਂ ਨਹੀਂ ਪਤਾ ਲੱਗਦਾ ਤਾਂ ਬਾਹਰੋਂ ਸਾਰਾ ਕੁਝ ਪਤਾ ਲੱਗਦਾ, ਐਵੇਂ ਬਾਹਲੀ ਭੋਲੀ ਨਾ ਬਣ ਤੂੰ।
ਤੁਹਾਨੂੰ ਕਿਹਨੇ ਲੂਤੀਆਂ ਲਾਤੀਆਂ?
ਉਹ ਲੁੱਤੀਆਂ ਲੈ ਦੱਸ, ਲੁੱਤੀਆਂ ਲਾਤੀਆਂ, ਇਹ ਚ ਲੁੱਤੀਆਂ ਵਾਲੀ ਕਿਹੜੀ ਗੱਲ ਹੈਗੀ?
ਮੈਂ ਨਾ ਉਹਦੇ ਤੋਂ ਕੁਛ ਨਹੀਂ ਕਰਵਾਇਆ ਹੈਗਾ, ਨਾਲੇ ਚੰਗੇ ਭਲੇ ਉਹ ਰੋਟੀ ਖਾ ਲੈਂਦੀ ਆ, ਨਾਲੇ ਚੰਗੇ ਭਲੇ ਉਹਨੂੰ ਧੋਤੇ ਹੋਏ ਕੱਪੜੇ ਮਿਲ ਜਾਂਦੇ ਹੈਗੇ।
ਉਹ ਕੱਪੜੇ ਤਾਂ ਉਹ ਆਪ ਧੋਂਦੀ ਆ, ਤੂੰ ਧੋ ਕੇ ਦਿੰਨੀ ਆ। ਨਾਲੇ ਜਵਾਖੜੀ ਤੂੰ ਸਕੂਲੋਂ ਹਟਾ ਲਈ, ਸਕੂਲ ਕਿਉਂ ਨਹੀਂ ਜਾਣ ਦਿੰਦੀ ਉਹਨੂੰ?
ਉਹ ਆਪ ਨਹੀਂ ਜਾਂਦੀ ਸਕੂਲ, ਮੈਂ ਹਟਾਈ ਆ ਉਹਨੂੰ।
ਨਾਲੇ ਜਵਾਨ ਜਵਾਨ ਲੜਾਉਣੀ ਆ ਸਾਹਮਣੇ ਮੇਰੇ ਹੈ, ਨਾਲੇ ਕਰਤੂਤਾਂ ਕਰਦੀ ਆ, ਨਾਲੇ ਮੰਨਦੀ ਨਹੀਂ।
ਨਾ ਮੇਰਾ ਕੀ ਕਸੂਰ ਹੈ ਇਹਦੇ 'ਚ?
ਤੇਰੀ ਕਸੂਰ ਆ, ਹੋਰ ਕਿਹਦਾ ਕਸੂਰ ਆ? ਵਿਆਹ ਤੋਂ ਪਹਿਲਾਂ ਕੀ ਗੱਲਾਂ ਹੋਈਆਂ ਸੀ ਵੀ ਜਵਾਖੜੀ ਨੂੰ ਮੈਂ ਲਵੇ ਰੱਖੂੰਗੀ, ਤੇ ਆਹ ਲਵੇ ਰੱਖਦੀ ਆ ਤੂੰ।
ਮੈਥੋਂ ਤਾਂ ਰੱਖਿਆ ਨਹੀਂ ਜਾਂਦਾਗਾ, ਜਾਂ ਭੇਜ ਦੇ ਉਹਨੂੰ ਕਿਤੇ ਹੋਰ, ਮੈਂ ਨਹੀਂ ਰੱਖਦੀ ਆਪਦੇ ਘਰ 'ਚ।
ਤੇ ਮੇਰੇ ਤੋਂ
ਨਹੀਂ ਮੈਂ ਵਗ ਜਾਨੀ ਹੈਗੀ।
ਮੈਂ ਵਗ ਜਾਨੀ ਆ ਨਾਲੇ ਹੋਰ। ਉਹ ਜਵਾਖੜੀ ਤੂੰ ਮਾੜੀ ਜੀ ਕਰਤੀ, ਪਤਾ ਨਹੀਂ ਕੀ ਕੁਛ ਕਰਦੀ ਆ ਮੇਰੇ ਬਾਅਦ ਉਹਦੇ ਨਾਲ। ਉਹ ਤੇਰਾ ਵਿਗਾੜਿਆ ਕੀ ਆ ਉਹਨੇ?
ਨਾ ਹੋਰ ਕੀ ਕਰਾਵਾਂ ਉਹਦੇ ਤੋਂ ਮੈਂ, ਕੀ ਕਰਾਵਾਂ? ਘਰ ਦਾ ਕੰਮ ਹੀ ਕਰਦੀ ਆ, ਹੋਰ ਕੀ ਕਰਦੀ ਆ ਉਹ?
ਉਹ ਘਰ ਦਾ ਕੰਮ ਕਰਨ ਨੂੰ ਆ ਉਹ, ਤੂੰ ਕਾਹਦੇ ਵਾਸਤੇ ਹੈਗੀ?
ਫਿਰ ਉਹ ਔਖੀ ਹੋ ਗਈ, ਘਰ ਦਾ ਕੰਮ ਕਰਦੀ ਆ ਤਾਂ।
ਉਹਦੀ ਵੀ ਮਾਂ ਦੇ ਸੁਪਨੇ ਸੀ ਵੀ ਮੇਰੀ ਜਵਾਖੜੀ ਵੱਡੀ ਹੋ ਕੇ ਕੋਈ ਵਧੀਆ ਅਫਸਰ ਬਣੇ, ਐ ਬਣੂਗੀ ਅਫਸਰ ਉਹ।
ਹੋਰ ਨਾ ਕਿਤੇ ਉਹ ਡੀਸੀ ਲੱਗ ਜੇ, ਮੇਰੀ ਆਪਦੀ ਧੀ ਨਹੀਂ ਹੈਗੀ ਵੀ ਉਹਨੂੰ ਮੈਂ ਪਿਆਰਾਂ ਨਾਲ ਲਾਡਾਂ ਨਾਲ ਰੱਖਾਂ ਇੱਥੇ।
ਉਹ ਤੇਰੀ ਆਪਦੀ ਨਹੀਂ, ਮੇਰੀ ਤਾਂ ਆਪਦੀ ਹੈਗੀ ਉਹ।
ਫਿਰ ਮੈਂ ਕੀ ਕਰਾਂ?
ਤੂੰ ਉਸ ਦਿਨ ਕਿਹਾ ਸੀ ਮੈਂ ਆਪਦੀ ਧੀ ਬਣਾ ਕੇ ਪਾਲੂੰ, ਪਰ ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀਗੀ ਵੀ ਤੂੰ ਆਹ ਕੁਛ ਕਰੇਂਗੀ ਉਹਦੇ ਨਾਲ।
ਮੈਂ ਤਾਂ ਪਾਲੀ ਨਹੀਂ ਜਾਂਦੀ, ਨਹੀਂ ਮੈਂ ਉਹਨੂੰ ਰੱਖਾਂ ਇੱਥੇ, ਪਾਲੋ ਉਹਨੂੰ।
ਰਹੂਗੀ ਤਾਂ ਉਹ ਇੱਥੇ ਹੀ, ਜਾਣਾ ਤਾਂ ਉਹਨੇ ਕਿਤੇ ਵੀ ਨਹੀਂ।
ਨਾ ਜੇ ਮਾੜਾ ਮੋਟਾ ਕੰਮ ਕਰ ਲੈਂਦੀ ਹੈਗੀ, ਉਹਦਾ ਕੁਛ ਫਸ ਜਾਂਦਾ, ਉਹ ਜਾਂ ਖਾ ਵੀ ਲੈਂਦੀ ਹੈਗੀ।
ਉਹ ਖਾਣ ਨੂੰ ਉਹਦੇ ਪਿਓ ਦਾ ਘਰ ਆ। ਉਹ ਜੇ ਤੂੰ ਉਹਦੀ ਮਾਂ ਬਣ ਕੇ ਉਹਨੂੰ ਪਾਲੇਂਗੀ ਨਾ, ਉਹਦੇ ਵਿਚਾਰੀ ਦੇ ਸੁਪਨੇ ਪੂਰੇ ਹੋ ਜਾਣਗੇ। ਮੈਂ ਤਾਂ ਇਕੱਲਾ ਉਹਦੇ ਸੁਪਨੇ ਪੂਰੇ ਕਰਨੋਂ ਰਿਹਾ ਹੁਣ।
ਆਹ ਬੰਨੇ ਹੱਥ, ਮੈਥੋਂ ਤਾਂ ਕੁਛ ਨਹੀਂ ਹੁੰਦਾ, ਭੇਜ ਦੋ ਉਹਨੂੰ ਕਿਤੇ ਜਾਂ ਛੱਡਿਓ, ਮੈਂ ਨਹੀਂ ਰੱਖਦੀ ਗੀ ਇੱਥੇ। ਹੁਣ ਤਾਂ ਉਹ ਵੀ ਵਿਆਹ ਵਰਗੀ ਲੱਗਦੀ ਆ, ਸਾਰਾ ਦਿਨ ਮੇਰੇ ਪੁੱਤ ਨੂੰ ਤੰਗ ਕਰਦੀ ਆ, ਕਦੇ ਉਹਦੇ ਕੋਈ ਚੀਜ਼ ਤੋੜਤੀ, ਕਦੇ ਉਹਦੇ ਮਾਰਿਆ, ਕਦੇ ਉਹਦੀ ਕਾਪੀ ਖਰਾਬ ਕਰਤੀ। ਉਹੀ ਨਹੀਂ ਮੇਰੇ ਤੋਂ ਤਾਂ ਲੋਟ ਆਉਂਦੀ ਗੀ ਸਾਰਾ ਦਿਨ।
ਉਹ ਹੁਣ ਤੂੰ ਚਾਹੁੰਦੀ ਕੀ ਆ?
ਜਾਂ ਤਾਂ ਮੈਂ ਰਹੂੰਗੀ ਇਸ ਘਰ 'ਚ, ਜਾਂ ਫਿਰ ਉਹ ਮਹਾਰਾਣੀ ਰਹੂਗੀ।
ਇਸ ਘਰ 'ਚ ਤਾਂ ਮੇਰੀ ਧੀ ਰਹੂਗੀ। ਜਾ ਤੂੰ ਦਫਾ ਹੋ ਜਿੱਥੇ ਜਾਣਾ ਨਿਕਲਣਾ।
ਨਾ ਮੈਂ ਕਿਉਂ ਜਾਵਾਂ, ਮੇਰਾ ਆਪਦਾ ਘਰ ਹੈ ਇਹ।
ਤੇਰਾ ਆਪਦਾ ਘਰ ਆ, ਫਿਰ ਮੇਰੀ ਧੀ ਕਿਉਂ ਨਹੀਂ ਤੇਰੀ ਹੈਗੀ? ਉਹਨੂੰ ਕਿਉਂ ਬਗਾਨੀ ਕਰ ਰੱਖਿਆ ਤੂੰ?
ਮੈਂ ਨਾ ਕੋਈ ਨਿਕਲ ਕੇ ਨਹੀਂ ਆਈ, ਨਾਲੇ ਵਿਆਹ ਕੇ ਲਿਆਂਦਾ ਤੁਸੀਂ ਮੈਨੂੰ ਇੱਥੇ।
ਉਹ ਵਿਆਹ ਕੇ ਵੀ ਤੈਨੂੰ ਤਾਂ ਲਿਆਂਦਾ ਸੀ ਤੂੰ ਮੇਰੀ ਧੀ ਦੀ ਦੇਖਭਾਲ ਕਰ ਸਕੇ। ਨਹੀਂ ਮੈਨੂੰ ਕੀ ਲੋੜ ਪੈਂਦੀ ਸੀਗੀ ਦੂਜਾ ਵਿਆਹ ਕਰਾਉਣ ਦੀ?
ਮੈਥੋਂ ਤਾਂ ਕੋਈ ਨਹੀਂ ਪਾਲਿਆ ਜਾਂਦਾ ਉਹਨੂੰ, ਮੈਥੋਂ ਤਾਂ ਕੋਈ ਨਹੀਂ ਉਹਨੂੰ ਬੇਲੀ ਨੂੰ ਖਵਾਇਆ ਜਾਂਦਾ।
ਚੰਗਾ ਜੇ ਨਹੀਂ ਪਾਲਿਆ ਜਾਂਦਾ ਤਾਂ ਦਫਾ ਹੋ ਇੱਥੋਂ, ਜਾ ਖੜੀ ਹੋ। ਜਾ
ਨਹੀਂ ਜਾ।
ਜਾ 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 ਜਾ।
ਪਾਪਾ, ਤੁਸੀਂ ਮੰਮੀ ਨੂੰ ਨਾ ਭੇਜੋ, ਤੁਸੀਂ ਮੈਨੂੰ ਹੀ ਕਿਤੇ ਛੱਡਿਓ।
ਉਹ ਪੁੱਤ, ਮੈਂ ਤੈਨੂੰ ਕਿੱਥੇ ਛੱਡਿਆ ਵਾਂ? ਨਾਲੇ ਤੂੰ ਇਸ ਘਰ ਦੇ ਵਿੱਚ ਹੀ ਰਹੇਂਗੀ। ਉਹਨੂੰ ਜਾਂਦੀ ਆ ਤਾਂ ਜਾਣ ਦੇ, ਤੈਨੂੰ ਕੀ ਟੈਨਸ਼ਨ ਹੈਗੀ ਉਹਦੀ ਹੈ?
ਤੁਸੀਂ ਕਿਤੇ ਮੈਨੂੰ ਮਰਜ਼ੀ ਛੱਡਿਓ।
ਉਹ ਪੁੱਤ, ਕੋਈ ਗੱਲ ਨਹੀਂ, ਉਹਨੂੰ ਜਾਂਦੀ ਆ ਤਾਂ ਜਾਣ ਦੇ।
ਨਾ ਜਦੋਂ ਕਹੀ ਜਾਂਦੀ ਆ ਵੀ ਛੱਡਿਆ ਛੱਡਿਆ, ਜਾ ਛੱਡਿਆ ਫਿਰ ਇਹਨੂੰ।
ਉਹ ਇਹ ਤੂੰ ਸਿੱਖ ਲੈ ਕੁਛ, ਇਹ ਤੂੰ ਸਿੱਖ ਲੈ। ਇਹ ਫੇਰ ਵੀ ਤੇਰੇ ਤੇ ਤਰਸ ਖਾਈ ਜਾਂਦੀ ਆ, ਮੈਨੂੰ ਛੱਡਿਓ, ਆਪ ਜਾਣ ਨੂੰ ਤਿਆਰ ਹੋ ਰਹੀ ਹੈ ਘਰੋਂ। ਤੂੰ ਕਿਉਂ ਨਹੀਂ ਆਪਦੀ ਅਕਲ ਨੂੰ ਹੱਥ ਮਾਰਦੀ ਹੈਗੀ?
ਖਾਂਦੀ ਏ ਤਰਸ, ਖੇਖਣ ਕਰਦੀ ਏ ਇਹ।
ਕੋਈ ਨਾ ਪੁੱਤ, ਤੂੰ ਕਿਤੇ ਨਹੀਂ ਜਾਣਾ ਹੈਗਾ, ਤੂੰ ਇਸੇ ਘਰ ਵਿੱਚ ਹੀ ਰਹਿ।
ਕਿਉਂ ਨਹੀਂ ਕਿਤੇ ਜਾਣਾ ਹੈਗਾ? ਛੱਡ ਕੇ ਆਓ ਇਹਨੂੰ, ਮੈਂ ਨਹੀਂ ਰੱਖਦੀ ਇੱਥੇ ਇਹਨੂੰ।
ਉਹ ਤੂੰ ਮੇਰੇ ਤੋਂ ਕਿਤੇ ਹੋਰ ਨਾ ਕੁਛ ਲੈ ਲਈ, ਤੂੰ ਚੁੱਪ ਕਰਕੇ ਇੱਥੋਂ ਤੁਰਦੀ ਲੱਗ ਜਾ।
ਮੈਂ ਤਾਂ ਕਿਤੇ ਨਹੀਂ ਆਂਦੀ, ਮੈਂ ਤਾਂ ਇਸੇ ਘਰ 'ਚ ਹੀ ਰਹੂੰਗੀ।
ਮੈਂ ਆਪੇ ਆਪਦੇ ਦੋ ਜਵਾਕ ਪਾਲ ਲੂੰਗਾ, ਕੋਈ ਗੱਲ ਨਹੀਂ ਹੈਗਾ ਮੈਂ। ਉਹ ਜਾ ਜਾ, ਤੂੰ ਇੱਥੋਂ ਦਫਾ ਹੋ ਪਰਾਂ।
ਪਾਪਾ, ਜੇ ਮੰਮੀ ਬਾਗੀ ਤਾਂ ਨਾ ਅਰਮਾਨ ਵੀਰੇ ਨੇ ਜੀ ਨਹੀਂ ਲਾਉਣਾ।
ਆ ਦੇਖ ਲੈ ਕਿੰਨੀ ਫਿਕਰ ਆ ਇਹਨੂੰ। ਉਹ ਤੂੰ ਮਾੜੀ ਮੋਟੀ ਫਿਕਰ ਕਰ ਲਿਆ ਕਰ ਇਹਦੀ।
ਮੈਂ ਤਾਂ ਕੋਈ ਫਿਕਰਾਂ ਨਹੀਂ ਹੁੰਦੀਆਂ, ਜਦੋਂ ਕਹੀ ਜਾਂਦੇ ਛੱਡਿਆ।
ਚੱਲ ਠੀਕ ਆ ਪੁੱਤ, ਚੱਲ ਚੱਲੀਏ ਆਪਾਂ।
ਵਧੀਆ ਖਹਿੜਾ ਛੁੱਟਿਆ ਮਨਹੂਸ ਤੋਂ, ਕਿੱਥੇ ਰੋਜ਼ ਰੋਜ਼ ਇਹਨੂੰ ਰੋਟੀਆਂ ਦੇ ਹੋਣ ਬੇਲੀ ਨੂੰ।
ਮੰਮਾ ਮੰਮਾ, ਗਗਨ ਦੀਦੀ ਕਿੱਥੇ ਹੈਗੀ? ਉਹਦੇ ਨਾਲ ਮੈਂ ਖੇਡਣਾ ਸੀਗਾ।
ਆ ਇੱਧਰ ਹੀ ਗਈ ਹੋਊਗੀ, ਧੱਕੇ ਖਾ ਕੇ ਆ ਜੂਗੀ ਆਪੀ। ਨਾਲ ਪੁੱਤ ਉਹਦੇ ਨਾਲ ਨਾ ਖੇਡਿਆ ਕਰ ਤੂੰ, ਇੱਥੇ ਆਪਣੇ ਗਵਾਂਢ ਚ ਬਥੇਰੇ ਜਵਾਕ ਨੇ, ਉਹਨਾਂ ਨਾਲ ਖੇਡ ਲਿਆ ਕਰ। ਜਾ ਜਾ ਕੇ ਅੰਦਰ ਪੈ ਜਾ। ਖੇਡਣਾ ਉਹਦੇ ਨਾਲ, ਵਧੀਆ ਗਲੋਂ ਲਹੀ ਨਿਕਲੀ ਪਰੇ, ਕਿੱਥੇ ਰੋਟੀ ਲੱਗੀ ਸੀ, ਐਵੇਂ ਮੇਰੇ ਪੁੱਤ ਤੇ ਦੰਦਾ ਰੱਖਦੀ ਸੀ।